ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਟਰਾਂਸਪੋਰਟ ਯੂਨੀਅਨ ਦੇ ਵੱਲੋਂ ਇੱਕ ਵਾਰ ਫਿਰ ਕੇਂਦਰ ਦੇ ਖਿਲਾਫ ਮੋਰਚਾ ਖੋਲ੍ਹਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸੇ ਦੇ ਦੌਰਾਨ ਟਰਾਂਸਪੋਰਟ ਯੂਨੀਅਨ ਦੇ ਪ੍ਰਧਾਨ ਹੈਪੀ ਸੰਧੂ ਨੇ ਇੱਕ ਕਾਨਫਰੰਸ ਵੀ ਕੀਤੀ ਹੈ ਤੇ ਇਸ ਦੌਰਾਨ ਉਹਨਾਂ ਆਪਣੇ ਪ੍ਰਧਾਨਗੀ ਦੇ ਅਹੁਦੇ ਤੋਂ ਅੱਜ ਅਸਤੀਫਾ ਵੀ ਦਿੱਤਾ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਸਰਕਾਰ ਟਰਾਂਸਪੋਰਟਰਾਂ ਦੇ ਉੱਪਰ ਵੀ ਕਾਰਵਾਈ ਕਰਦੀ ਹੈ। ਹੈਪੀ ਸੰਧੂ ਨੇ ਕਿਹਾ ਕਿ ਹਿੱਟ ਐਂਡ ਰਨ ਮਾਮਲੇ ਸੰਬੰਧੀ ਉਹਨਾਂ ਨੇ ਵੀਡੀਓ ਜਾਰੀ ਕਰਕੇ ਮੋਰਚਾ ਖੋਲ੍ਹਣ ਦੀ ਤਿਆਰੀ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਵੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ। ਤਾਂ ਉਹਨਾਂ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੰਦਿਆਂ ਇਹ ਵੀ ਗੱਲ ਆਖੀ ਹੈ ਕਿ ਹੁਣ ਉਹ ਪ੍ਰਧਾਨਗੀ ਦੀ ਚੋਣ ਨਹੀਂ ਲੜਨਗੇ। ਕਿਹਨਾਂ ਕਾਰਨਾਂ ਤੋਂ ਹੈਪੀ ਸੰਧੂ ਦੇ ਵੱਲੋਂ ਅਸਤੀਫਾ ਦਿੱਤਾ ਹੈ, ਆਓ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਹੀ ਸੁਣਾਉਂਦੇ ਹਾਂ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live. Press conference ਕੀਤੀ ਹੈ, ਕੀ ਕਾਰਨ ਸੀਗਾ ਇਹਦਾ, ਖਾਸ ਮੰਤਵ ਕੀ ਹੈ ਕਾਨਫਰੰਸ ਦਾ?
ਕੋਈ ਖਾਸ ਨਹੀਂ ਹੈਗਾ। ਦੇਖੋ, ਇੱਕ ਸੰਘਰਸ਼ ਲੜਨਾ ਹੈ, ਲੰਬਾ ਸੰਘਰਸ਼ ਆ, ਇਹਦੇ ਲਈ ਸਿਸਟਮ ਹੋਣਾ ਚਾਹੀਦਾ। ਥੋੜ੍ਹਾ ਜਿਹਾ ਸਿਸਟਮ ਤੋਂ ਬਾਹਰ ਹੋਇਆ ਸੀ ਕੰਮ, ਉਹਨੂੰ ਲੈ ਕੇ ਕੀ ਹੁੰਦਾ ਸੀ, ਸਾਰਿਆਂ ਨੂੰ ਇਹ ਲੱਗਦਾ ਕਿ ਹੈਪੀ ਸੰਧੂ ਹੀ ਕਰਦਾ ਜੋ ਕਰਦਾ, ਕਿਉਂਕਿ ਪਹਿਲਾਂ ਇਹਦੀ ਕੋਰ ਕਮੇਟੀ ਹੁੰਦੀ, ਸਾਰਾ ਕੁਛ ਹੁੰਦਾ ਸੀ, ਸਰਕਾਰਾਂ ਚੇਂਜ ਹੋਣਾ, ਸਾਰਾ ਸਿਸਟਮ ਚੇਂਜ ਹੋ ਗਿਆ। ਮੈਂ ਕੁਛ ਦੁਬਾਰਾ ਪੁਨਰਗਠਨ ਕੀਤਾ ਸੀ, ਪਰ ਜਦੋਂ ਮੈਂ ਸੋਚਦਾ ਵੀ ਕਿਸੇ ਜਗ੍ਹਾ 'ਤੇ ਕਦੇ ਵਿਰੋਧ ਹੋ ਰਿਹਾ, ਕਦੇ ਕੁਛ ਹੋ ਰਿਹਾ, ਕਾਹਤੋਂ ਆਪਾਂ ਇਸ ਚੀਜ਼ 'ਚੋਂ ਲੈਣਾ ਕੀ ਆ? ਇਹ ਸਿਸਟਮ ਦੇ ਨਾਲ ਇਹਦੀ ਚੋਣ ਹੋਵੇ, ਸਾਰੇ ਅਹੁਦੇਦਾਰ ਚੁਣੇ ਜਾਣ, ਕੋਰ ਕਮੇਟੀ ਚੁਣੀ ਜਾਵੇ, ਜਿਵੇਂ ਪਹਿਲਾਂ ਚੁਣਾਉਂਦਾ ਸੀ। ਉਹ ਜੋ ਕੋਰ ਕਮੇਟੀ ਫੈਸਲਾ ਕਰੇ ਉਹ ਫੈਸਲਾ ਹੋਵੇ, ਤਾਂ ਕਿ ਇੱਕ ਤਾਂ ਸਹੀ ਸਿਸਟਮ 'ਚ ਸਿਸਟਮ ਚੱਲੇ, ਕਿਉਂਕਿ ਅੱਗੇ ਪ੍ਰੈਸ਼ਰ ਸਾਰਾ ਮੇਰੇ 'ਤੇ ਆ, ਜੋ ਕੁਛ ਵੀ ਕਰਦਾ ਮੇਰਾ ਪ੍ਰੋਗਰਾਮ ਦਿੱਤਾ ਹੁੰਦਾ ਉਹਨੂੰ ਚਲਾਉਣਾ ਪੈਂਦਾ। ਜੋ ਕੋਰ ਕਮੇਟੀ ਫੈਸਲਾ ਕਰੇ ਉਹ ਫੈਸਲਾ ਪੰਜਾਬ ਦੇ ਆਪਰੇਟਰਾਂ ਦਾ ਫੈਸਲਾ ਹੋਵੇ, ਉਹਨੂੰ ਪੰਜਾਬ ਦੇ ਆਪਰੇਟਰ ਮੰਨਣਗੇ। ਹੋ ਸਕਦਾ ਕਈ ਵਾਰੀ ਮੇਰਾ ਕੀਤਾ ਹੋਇਆ ਫੈਸਲਾ ਗਲਤ ਵੀ ਹੋ ਸਕਦਾ, ਕਈ ਵਾਰੀ ਉਹਦਾ ਨੁਕਸਾਨ ਵੀ ਹੋ ਸਕਦਾ, ਆਪਰੇਟਰਾਂ ਦਾ ਨੁਕਸਾਨ ਵੀ। ਸੋ ਇਹਨੂੰ ਲੈ ਕੇ ਮੈਂ ਸੋਚਿਆ ਵੀ ਅਸਤੀਫਾ ਦੇ ਦਿੰਦੇ ਹਾਂ, ਨਵੇਂ ਸਿਰੇ ਤੋਂ ਚੋਣ ਕਰਾ ਲੈਣ, ਜਿਹਨੇ ਚੋਣ ਪ੍ਰਧਾਨ ਦੀ ਬਣਨਾ ਆ, ਜਿਹਨੇ ਲੜਨੀ ਆ ਲੜ ਲਵੇ, ਜਿਹਦਾ ਦਿਲ ਕਰਦਾ ਹੈ। ਮੈਂ ਤਾਂ ਲੜਨ ਦਾ ਵੀ ਇੰਟਰਸਟ ਨਹੀਂ, ਕਿਉਂਕਿ ਮੈਂ ਨਹੀਂ ਚਾਹੁੰਦਾ।
ਸਰ, ਟਰੱਕ ਆਪਰੇਟਰ ਦੀ ਕਿੰਨੀਆਂ ਐਸੋਸੀਏਸ਼ਨ ਹੈਗੀਆਂ ਤੇ ਕਿੰਨੀਆਂ ਐਸੋਸੀਏਸ਼ਨ ਜਿਹੜਾ ਤੁਹਾਡੇ ਨਾਲ ਨਹੀਂ ਚੱਲਦੀ?
ਨਹੀਂ, ਕੋਈ ਨਹੀਂ, ਦੋ ਚਾਰ ਸੀਗੀਆਂ, ਚਾਰ ਪੰਜ ਸੀਗੀਆਂ, ਪਰ ਗੱਲ ਭਾਵੇਂ ਇੱਕ ਹੀ ਨਾ ਚੱਲੇ। ਗੱਲ ਇਹ ਨਹੀਂ 100% ਦਾ ਕਦੇ ਵੀ ਕੁਛ ਨਹੀਂ ਹੁੰਦਾ, 100% ਦਾ ਕਦੇ ਵੀ ਕੁਛ ਨਹੀਂ ਹੁੰਦਾ, ਪਰ ਗੱਲ ਇਹ ਆ, ਮੇਰੀ ਸੋਚ ਆ, ਮੈਂ ਤਾਂ ਜਿੰਨੀ ਦੇਰ ਕੀਤੀ 18 ਸਾਲ ਤੋਂ ਇੱਦਾਂ ਹੀ ਕੀਤੀ ਆ ਵੀ ਜੇ ਚਲਾਉਣੀ ਆ ਤਾਂ ਵਧੀਆ ਤਰੀਕੇ ਨਾਲ ਚਲਾਉਣੀ ਆ, ਨਹੀਂ ਤਾਂ ਨਹੀਂ ਚਲਾਉਣੀ ਛੱਡ ਕੇ ਪਰੇ ਹੋ ਜਾਓ। ਕਿਹੜਾ ਜ਼ਰੂਰੀ ਆ, ਹੋਰ ਲੋਕ ਹੈ ਨਹੀਂ। ਜੇ ਹੈਪੀ ਸੰਧੂ ਕੰਮ ਨਹੀਂ ਕਰੂਗਾ, ਕੋਈ ਬੰਦੇ ਕੰਮ ਕਰਨ ਨੂੰ ਹੈ ਨਹੀਂ, ਇਕੱਲਾ ਹੈਪੀ ਸੰਧੂ ਹੀ ਕਰਦਾ। ਜਦੋਂ ਆਪਾਂ ਨਹੀਂ ਰਹਿਣਾ ਫਿਰ ਵੀ ਤਾਂ ਕੰਮ ਚੱਲਣਾ ਹੀ ਆ ਨਾ। ਸਾਰੀ ਉਮਰ ਦੀ ਇੱਟ ਤਾਂ ਲਵਾ ਕੇ ਨਹੀਂ ਆਏ। ਸੋ ਸਹੀ ਕੰਮ ਸਹੀ ਤਰੀਕੇ ਨਾਲ ਹੋਵੇ, ਮੇਰੀ ਸੋਚ ਤਾਂ ਇਹ ਆ, ਇਸ ਕਰਕੇ ਅਸਤੀਫਾ।
18 ਤਰੀਕ।
12 ਤਰੀਕ ਨੂੰ 12 ਵਜੇ ਦੇਸ਼ ਭਗਤ ਸਿੰਘ ਯਾਦਗਾਰ ਹਾਲ ਮੈਂ ਬੁੱਕ ਕਰਵਾਤਾ। ਸਰਦਾਰ ਗੁਰਬਚਨ ਸਿੰਘ ਜੀ ਵਿਰਕ ਜੋ ਦੇਵੀਗੜ੍ਹ ਦੇ ਪ੍ਰਧਾਨ ਆ, ਕਿਉਂਕਿ ਉਹ ਸਿਆਣੇ 70 ਸਾਲ 75 ਸਾਲ ਦੀ ਉਹਨਾਂ ਦੀ ਉਮਰ ਹੈ, 70 ਸਾਲ 65 70 ਸਾਲ 70 ਸਾਲ ਦੇ ਹੋਣੇ। ਮੈਂ ਪੁਰਾਣੇ ਆ, ਮੈਂ ਸਮਝਦਾ ਕਿ ਉਹਨਾਂ ਨੂੰ ਜ਼ਿਆਦਾ ਸੂਝ-ਬੂਝ ਹੋਊਗੀ। ਮੇਰੇ ਵਰਗਾ ਯੰਗ ਮੁੰਡਾ ਕਈ ਵਾਰ ਥੋੜ੍ਹਾ ਲੈ ਜਾਓ, ਚਲੋ ਯੰਗ ਤਾਂ ਨਹੀਂ ਹੈਗੇ ਹੁਣ, ਅਸੀਂ ਵੀ ਬੁੜੇ ਹੋ ਗਏ, ਪਰ ਫਿਰ ਵੀ ਚਲੋ ਕੋਈ ਗਲਤ ਫੈਸਲਾ ਕੋਈ ਕਰ ਸਕਦਾ। ਸੋ ਮੈਂ ਉਹਨਾਂ ਦੀ ਨਿਗਰਾਨੀ ਹੇਠ ਉਹ ਚੋਣ ਕਰਾਉਣ, ਜਿਹਨੂੰ ਮਰਜ਼ੀ ਮੈਂਬਰ ਆਪਣੇ ਨਾਲ ਪਾਉਣ, ਸਾਰੇ ਅਧਿਕਾਰ ਉਹਨਾਂ ਨੂੰ ਦਿੱਤੇ। ਸੋ ਮੈਂ ਤਾਂ ਇਸ ਕਰਕੇ ਅਸਤੀਫਾ ਦਿੱਤਾ, ਨਾ ਮੇਰੇ 'ਤੇ ਕੋਈ ਪ੍ਰੈਸ਼ਰ ਸਰਕਾਰ ਦਾ, ਨਾ ਕੋਈ ਪੁਲਿਸ ਦਾ, ਕੋਈ ਮੇਰੇ 'ਤੇ ਪ੍ਰੈਸ਼ਰ ਨਹੀਂ।
ਕਾਫੀ ਸਾਲਾਂ ਤੋਂ ਤੁਸੀਂ ਪ੍ਰਧਾਨ ਰਹੇ ਹੋ, ਉਸ ਵਕਤ ਤੁਹਾਡਾ ਇਹ ਐਸੋਸੀਏਸ਼ਨਾਂ ਚੱਲ ਰਹੀਆਂ ਸੀ, ਜੋ ਤੁਸੀਂ ਹੁਣ ਦੱਸਿਆ ਕਿ ਕਈ ਐਸੋਸੀਏਸ਼ਨਾਂ ਉਹ ਤੁਹਾਡਾ ਵਿਰੋਧ ਕਰ ਰਹੀਆਂ।
ਯਾਰ ਪਤਾ ਕੀ ਹੋਇਆ, ਜਦੋਂ ਚੜ੍ਹਾਈ ਹੁੰਦੀ ਆ ਉਦੋਂ ਇੱਕੋ ਹੀ ਹੁੰਦਾ ਸ਼ੇਰ ਜੰਗਲ 'ਚ, ਕਹਿੰਦੇ ਇੱਕ ਹੀ ਹੁੰਦਾ ਨਾ। ਜਦੋਂ ਕੋਈ ਯਾਰ ਮਾੜਾ ਟਾਈਮ ਆ ਜਾਂਦਾ ਆ, ਕੈਪਟਨ ਨੇ ਯੂਨੀਅਨ ਤੋੜਤੀਆਂ ਪੰਜਾਬ ਦੀਆਂ, ਉਹ ਕਿਸੇ ਨੇ ਐਵੇਂ ਮਤਲਬ ਪ੍ਰਚਾਰ ਕਰਨਾ ਸ਼ੁਰੂ ਕਰਤਾ ਜੀ ਹੈਪੀ ਸੰਧੂ ਦਾ ਮੁੰਡਾ DSP ਲੱਗ ਗਿਆ, ਹੈਪੀ ਸੰਧੂ ਨੇ ਪੈਟਰੋਲ ਪੰਪ ਲੈ ਲਿਆ, ਕੈਪਟਨ ਨੇ ਵਿਕ ਗਿਆ। ਸੋ ਮੈਂ ਕੰਮ ਛੱਡ ਕੇ ਘਰ ਬੈਠ ਗਿਆ ਸੀ। ਦੁਆਬੇ ਦੇ ਟਰੱਕ ਆਪਰੇਟਰ ਆਏ, ਇਹਨਾਂ ਮੈਨੂੰ ਉਠਾ ਲਿਆ ਦੁਬਾਰਾ, ਫਿਰ ਮੈਂ ਸ਼ੁਰੂ ਕੀਤਾ।
ਤੁਸੀਂ ਦੁਬਾਰਾ ਇਲੈਕਸ਼ਨ ਲੜੋਗੇ?
ਚਲੋ ਨਹੀਂ, ਮੈਂ ਨਹੀਂ, ਨਹੀਂ,
ਨਹੀਂ ਲੜੋ।
ਸਰ, 18 ਤਰੀਕ ਦਾ ਇੱਕ ਤੁਸੀਂ ਧਰਨੇ ਦਾ ਵੀ ਦੱਸਿਆ ਕਿ 18 ਨੂੰ ਫਿਲੌਰ ਦੇ ਹਾਈਵੇ ਜਾਮ ਕੀਤਾ ਜਾਊਗਾ ਅਣਮਿੱਥੇ ਸਮੇਂ ਲਈ, ਕਿ ਉਸ ਧਰਨੇ ਅਸਤੀਫਾ ਦੇਤਾ, ਔਰ ਦੂਸਰੀ ਗੱਲ ਹੈ ਕਿ ਤੁਹਾਡੀ ਉਸ ਧਰਨੇ ਵਿੱਚ ਸ਼ਮੂਲੀਅਤ ਹੋਏਗੀ ਜਾਂ ਫਿਰ ਨਹੀਂ?
ਤੁਸੀਂ ਖੁਦ ਹੀ ਪ੍ਰਧਾਨ ਤੋਂ ਹੁਣ ਅਸਤੀਫਾ ਦਿੱਤਾ ਹੈ।
ਬਿਲਕੁਲ ਪਰਿਵਾਰ ਦੇ ਸਮੇਤ ਜਾਊਂਗਾ। ਕੋਈ ਵੀ ਪ੍ਰਧਾਨ ਹੋਊਗਾ, ਮੇਰਾ ਫਰਜ਼ ਬਣਦਾ, ਮੈਂ ਟਰੱਕ ਆਪਰੇਟਰ ਹਾਂ, ਮੇਰਾ ਫਰਜ਼ ਬਣਦਾ ਵੱਧ ਤੋਂ ਵੱਧ ਸੰਖਿਆ 'ਚ ਲੈ ਕੇ ਜਾਊਂਗਾ।
ਹੂੰ ਹੂੰ
ਨਕੋਦਰ ਤੋਂ ਚੱਲੂੰਗਾ, ਤੁਸੀਂ ਨਕੋਦਰ ਤੋਂ ਦੇਖਣਾ ਜਦੋਂ ਨਿਕਲੂੰਗਾ।
ਹੂੰ
ਜੇ ਕੋਈ ਵੀ ਪ੍ਰਧਾਨ ਹੋਵੇ ਪੰਜਾਬ ਦਾ, ਮੈਨੂੰ ਕੋਈ ਮੈਂ ਇਹ ਨਹੀਂ ਵਿਰੋਧ ਕਰੂੰਗਾ ਕਿ ਉਹ ਪ੍ਰਧਾਨ ਬਣ ਗਿਆ ਮੈਂ ਨਹੀਂ ਜਾਣਾ। ਜਿਹੜਾ ਉਦੋਂ ਕਾਫਲਾ ਹੋਊਗਾ, ਪਹਿਲਾਂ ਨਕੋਦਰ ਆਉਣਾ, ਤੈਨੂੰ ਪਤਾ ਲੱਗੂ ਕਿ ਪੰਜਾਬ ਦਾ ਕੋਈ ਪ੍ਰਧਾਨ ਰਿਹਾ ਆ ਜਿਹੜਾ ਸਾਬਕਾ ਹੀ ਹੋ ਗਿਆ ਅੱਜ, ਪਰ ਉਹਦੇ ਨਾਲ ਲੋਕ ਹੈ ਕਿ ਨਹੀਂ ਹੈ।
ਹੂੰ
ਗੱਲ ਲੋਕਾਂ ਦੀ ਹੈ, ਲੋਕਾਂ ਦਾ ਸਵੀਕਾਰ ਕਰਨਾ ਚਾਹੀਦਾ। ਜੇ ਲੋਕ ਨਹੀਂ ਹੋਣਗੇ ਤਾਂ ਵੀ ਇਕੱਲਾ ਹੀ ਜਾਊਂਗਾ, ਪਰਿਵਾਰ ਸਹਿਤ ਆਪਣੀ ਵਾਈਫ ਨੂੰ ਨਾਲ ਲੈ ਕੇ ਜਾਊਂਗਾ, ਉੱਥੇ ਰਹੂੰਗਾ ਜਿੰਨੇ ਦਿਨ ਧਰਨਾ ਚੱਲੂਗਾ।
ਮਨ ਤੁਹਾਡਾ ਪਹਿਲਾਂ ਤੋਂ ਹੀ ਸੀ ਅਸਤੀਫਾ ਦੇਣ ਦਾ ਜਾਂ ਫਿਰ ਹੁਣੀ ਤੁਸੀਂ
ਨਹੀਂ
ਜਾਂ ਫਿਰ ਹੁਣ ਜਿਹੜੀ ਆਪਣੀ ਜਥੇਬੰਦੀ ਹੈ ਜਿਹੜੀ ਤੁਹਾਡੇ ਨੇ, ਉਹਨਾਂ ਦੀ ਵਿਰੋਧਤਾ ਜਾਂ ਫਿਰ ਉਹਨਾਂ ਦਾ ਸਾਥ ਨਾ ਦੇਣਾ, ਜਾਂ ਫਿਰ ਕਿਸਾਨੀ ਜਿਹੜੇ ਸੰਘਰਸ਼ ਹੈਗੇ, ਕਿਸਾਨੀ ਮੋਰਚਾ ਹੈਗੇ,
ਸੋਚਿਆ ਕਿ ਅਸਤੀਫਾ,
ਨਹੀਂ ਨਹੀਂ ਯਾਰ, ਇਹ ਨਹੀਂ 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 ਨਹੀਂ, ਮੈਂ ਵੀ ਤੁਹਾਨੂੰ ਕਹਾਂ ਜੋ ਪੰਜਾਬ ਦੇ ਲੋਕਾਂ ਨੇ ਮੈਨੂੰ ਸਾਥ ਦਿੱਤਾ, ਮੈਂ ਸਾਰਾ ਪੰਜਾਬ ਦੀਆਂ ਮੀਟਿੰਗਾਂ ਕਰਦਾ, ਜ਼ਿਲ੍ਹਾ ਪਟਿਆਲਾ ਕਰਿਆ, ਦੋ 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 ਇੱਕ ਇੱਕ ਦਿਨ ਦੋ ਦੋ ਜ਼ਿਲ੍ਹੇ ਕਰਦਾ।
ਉਹਨਾਂ ਦਾ ਸਾਥ ਨਾ ਦੇਣਾ, ਕੀ ਐਕਚੁਅਲ ਵਜ੍ਹਾ ਮੰਨ ਸਕਦੇ ਪ੍ਰਧਾਨ ਕੀ ਬਣ ਤੁਹਾਡਾ?
ਮੇਰਾ ਕੱਲ੍ਹ ਵੀ ਦੋ ਜ਼ਿਲ੍ਹਿਆਂ ਜਾਣ ਦਾ ਪ੍ਰੋਗਰਾਮ ਸੀ, ਫਿਰ ਕੈਂਸਲ ਕਰਤਾ, ਕਿਉਂਕਿ ਕਾਰਨ ਕੀ ਆ, ਸਿਸਟਮ ਦੇ ਵਿੱਚ ਚੱਲਣਾ ਚਾਹੀਦਾ, ਥੋੜ੍ਹਾ ਸਿਸਟਮ ਤੋਂ ਬਾਹਰ ਹੋਇਆ ਸੀ, ਉਹਨੂੰ ਸਿਸਟਮ 'ਚ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਈ ਨਹੀਂ ਯਾਰ, ਪੰਜਾਬ ਦਾ ਪ੍ਰਧਾਨ ਕੋਈ ਵੀ ਬਣ ਜਾਵੇ, ਜੇ ਮੈਂ ਆਪਰੇਟਰ ਹਾਂ, ਮੇਰਾ ਫਰਜ਼ ਬਣਦਾ ਮੈਂ ਜਾਵਾਂ। ਜੇ ਮੈਂ ਕੋਈ ਗਦਾਰ ਗਦੂਰ ਸਰਕਾਰ ਨਾਲ ਰਲਿਆ, ਫਿਰ ਮੈਂ ਜਿੱਥੇ ਮਰਜ਼ੀ ਬੈਠਾ, ਫਿਰ ਤਾਂ ਰੌਲਾ ਹੀ ਕੋਈ ਨਹੀਂ। ਆਪਣੇ ਪਰਿਵਾਰ ਸਮੇਤ ਜਾਊਂਗਾ, ਆਪਣੇ ਸਾਥੀਆਂ ਨੂੰ ਲੈ ਕੇ ਨਾਲ ਜਾਊਂਗਾ।
ਇੱਕ ਤੁਸੀਂ ਕਿਹਾ ਕਿ ਸਰਕਾਰ ਦਾ ਕੋਈ ਬੰਦਾ ਨਾ ਤੁਹਾਡੀ ਜਿਹੜੇ ਐਸੋਸੀਏਸ਼ਨ ਹੈ ਅਗਰ ਚੋਣ ਕਰਵਾਉਂਦੀ ਹੈ, ਅਗਰ ਉਹ ਪ੍ਰਧਾਨ ਬਣਦਾ ਹੈਗਾ ਹੈ, ਤੇ ਉਸ ਦਾ ਤੁਹਾਨੂੰ ਕੀ ਲੱਗਦਾ ਹੈ, ਇਫੈਕਟ
ਕਿ ਕੋਈ ਪੋਲੀਟੀਕਲ ਨੁਮਾਇੰਦਾ ਨਾ ਚੁਣਿਓ, ਇਹ ਗੱਲ।
ਮੈਂ ਉੱਦਾਂ ਕਹਿੰਦਾ ਕਿ ਯਾਰ ਸਰਕਾਰਾਂ ਧੱਕੇ ਨਾਲ ਬਿਠਾ ਜਾਂਦੀ ਹੁੰਦੀ ਆਪਣਾ ਬੰਦਾ, ਵੀ ਟਰੱਕ ਆਪਰੇਟਰਾਂ ਨੇ ਚੁਣਨਾ, ਸਰਕਾਰ ਨੂੰ ਚਾਹੀਦਾ ਸਹੀ ਚੋਣ ਕਰਾਵੇ, ਸਰਕਾਰ ਕਰਾ ਲਵੇ।
ਹੋਏਗਾ ਕਿ ਇਫੈਕਟ?
ਮੈਂ ਤਾਂ ਇਹ ਵੀ ਨਹੀਂ ਕਹਿੰਦਾ ਸਾਡੇ ਯੂਨੀਅਨ ਦੇ ਪ੍ਰਧਾਨ ਨੂੰ ਸਰਕਾਰ ਨਿਗਰਾਨੀ ਹੇਠ ਕਰਾਵੇ। ਤੁਸੀਂ ਮੀਡੀਆ ਆਜ਼ਾਦ ਹੋ, ਦੇਖਿਓ ਉੱਥੇ ਕੀ ਹੋ ਰਿਹਾ ਹੈ। ਜੇ ਟਰੱਕ ਆਪਰੇਟਰ ਜਿਹਨੂੰ ਕਹਿਣਗੇ ਉਹਨੂੰ ਪ੍ਰਧਾਨ ਚੁਣਨਗੇ, ਸਰਕਾਰ ਧੱਕਾ ਨਾ ਕਰੇ, ਉਹ ਧੱਕਾ ਨਾ ਕਰ, ਮੈਨੂੰ ਕੀ ਫਰਕ ਆ, ਮੇਰੇ ਤੇ ਕੀ ਅਸਰ ਹੈ। ਸਰਕਾਰ ਚਾਹੁੰਦੀ ਹੋਊਗੀ ਵੀ ਨਾ ਸੰਘਰਸ਼ ਕਿਉਂ ਕਰੇ, ਸਰਕਾਰ ਆਪਣਾ ਬੰਦਾ ਬਿਠਾ ਸਕਦੀ, ਬਿਠਾ ਲਵੇ। ਆਪਰੇਟਰਾਂ ਨੇ ਦੇਖਣਾ ਉਹਨੂੰ ਸਵੀਕਾਰ ਕਰਨਾ ਨਹੀਂ ਕਰਨਾ, ਤਾਂ ਪੰਜਾਬ ਦੀਆਂ ਟਰੱਕ ਯੂਨੀਅਨ ਦੇਖਣਾ ਨਾ। ਇਹ ਸਰਕਾਰ ਦਾ ਕਿਹੜਾ ਕੋਈ ਵੋਟਾਂ ਨਾਲ ਮਦਦ, ਸਰਕਾਰ ਦੇ ਵੋਟਾਂ ਪੈਣੀਆਂ ਆ। ਜੇ ਵੋਟਿੰਗ ਕਰਾਉਣੀ ਹੋਵੇ ਟਰੱਕ ਯੂਨੀਅਨ ਦੇ ਪ੍ਰਧਾਨਾਂ ਨੇ ਪਾਉਣੀ ਵੋਟ ਨਾ, ਜਿਹਨੂੰ ਪੈ ਜਾਣਗੇ, ਜਿਹਨੂੰ ਚੁਣਿਆ ਜਾਊ ਚੁਣਿਆ ਜਾਊ।
ਜੀ।
ਅੱਛਾ, 18 ਤਰੀਕ ਦੇ ਜਿਹੜਾ ਧਰਨਾ ਉਹ ਸਰਬਸੰਮਤੀ ਨਾਲ ਹੀ ਹੈ ਕਿ ਮਤਲਬ ਲੱਗੇਗਾ ਹੀ ਲੱਗੇਗਾ?
ਹਾਂ, ਜੇ ਜੋ ਪ੍ਰੋਗਰਾਮ ਦਊਗੀ ਜਿਹੜਾ ਨਵਾਂ ਪ੍ਰਧਾਨ ਹੋਊਗਾ, ਮੇਰਾ ਫਰਜ਼ ਬਣਦਾ ਮੈਂ ਉਹਦੇ ਅੱਗੇ ਸਿਰ ਝੁਕਾਵਾਂ, ਸਵੀਕਾਰ ਕਰਾਂ। ਜੋ ਵੀ ਉਹ ਪ੍ਰੋਗਰਾਮ ਦਊਗਾ ਮੈਂ ਉਹਨੂੰ ਮੰਨੂਗਾ। ਜਿਹੜੀ ਟੀਮ ਹੋਊਗੀ ਚੁਣੀ ਹੋਊਗੀ, ਤੁਹਾਡੇ ਸਾਹਮਣੇ ਕਹੂੰਗਾ ਮੈਂ ਨਾਲ ਆ, ਪੂਰਾ ਜ਼ੋਰ ਲਾਊਂਗਾ। ਜਿੰਨਾ ਜ਼ੋਰ ਪਹਿਲਾਂ ਲਾਉਂਦਾ ਸੀ ਉਨਾ ਹੀ ਲਾਵਾਂਗਾ। ਇਹ ਨਹੀਂ ਹੋਊਗਾ ਕਿ ਨਹੀਂ ਮੈਂ ਪਿੱਛੇ ਰਹਿ ਕੇ ਫੇਲ ਕਿਸੇ ਨੂੰ ਕਰਨਾ, ਨਾ ਮੈਂ ਕਿਸੇ ਨੂੰ ਥੋੜ੍ਹੀ ਫੇਲ ਕਰਨਾ, ਮੈਂ ਤਾਂ ਆਪਣੇ ਆਪ ਨੂੰ ਫੇਲ ਕਰ ਰਿਹਾ। ਮੈਂ ਪੰਜਾਬ ਦੇ ਆਪਰੇਟਰਾਂ ਨੂੰ ਮਾਰਾ ਰਿਹਾ, ਮੈਂ ਤਾਂ ਗਦਾਰ ਆ। ਫੇਰ ਗਦਾਰ ਦਾ ਲਫ਼ਜ਼ ਕਦੇ
ਸੰਘਰਸ਼ ਕਰਨ ਵੇਲੇ ਸਾਰੇ ਟਰੱਕ ਆਪਰੇਟਰ ਯੂਨੀਅਨ ਸਾਰੀਆਂ ਨਾਲ ਸੀਗੀਆਂ, ਕਾਫੀ ਬੰਦੇ ਸੀਗੇ। ਅੱਜ ਤੁਸੀਂ ਇਕੱਲੇ ਆਏ ਹੋ, ਅੱਜ
ਯਾਰ
ਕੋਈ ਨਾਲ ਵੀ ਨਹੀਂ ਸੀਗਾ ਤੁਹਾਡੇ।
ਕੋਈ ਨਾਲ ਨਹੀਂ ਆਇਆ।
ਨਹੀਂ, ਅਸਤੀਫਾ ਦੇਣਾ ਤਾਂ ਇਕੱਲੇ ਨਹੀਂ ਦੇਣਾ ਬਣਦਾ। ਮੈਂ ਲਿਆ ਕੇ ਤੇ ਪ੍ਰੈਸ਼ਰ ਦੇ ਦਿਖਾਵਾਂ ਮੈਂ ਨਾਲ ਹੋ ਗਿਆ, ਨਹੀਂ, ਅਸਤੀਫਾ ਦਿੱਤਾ ਇਕੱਲੇ ਨਹੀਂ ਦੇਣਾ ਬਣਦਾ।
ਨਹੀਂ, ਬਟ ਲੋਕ ਤੁਹਾਡੀ ਇਸ ਗੱਲ ਤੋਂ ਮਤਲਬ ਰਾਜ਼ੀ ਨੇ ਕਿ ਤੁਸੀਂ ਅਸਤੀਫਾ ਦੇ ਰਹੇ ਹੋ ਕਿ ਨਹੀਂ?
ਕਿਉਂਕਿ ਇੰਨੇ ਸਾਲਾਂ ਤੋਂ ਤੁਹਾਡਾ ਇੰਨੇ ਸਾਲ ਦੀ ਪ੍ਰਧਾਨਗੀ ਕੀਤੀ ਹੈਗੀ ਹੈ, ਪਰਸਨਲੀ ਵੀ ਤੁਹਾਡਾ ਆਧਾਰ ਹੈਗਾ ਤੇ ਫਿਰ ਲੋਕੀ ਸਾਥ ਨਹੀਂ ਰਹੇ।
ਸਾਥ ਦੇ ਰਹੇ ਬਈ, ਮਤਲਬ ਅਸੈਪਟ ਕਰ ਰਹੇ ਕਿ ਨਹੀਂ, ਇਹ ਦੱਸੋ।
ਚਲੋ ਇਹ ਤਾਂ ਸਮਾਂ ਦੱਸੂ ਨਾ, ਮੈਂ ਕੁਛ ਕਹਿ ਨਹੀਂ ਸਕਦਾ। ਤੈਨੂੰ ਪਤਾ ਮੈਂ ਪੰਜਾਬ ਦੇ ਦੌਰੇ 'ਤੇ ਜਾਂਦਾ, ਜਦੋਂ ਜਾਂਦਾ, ਜਿੱਧਰ ਨੂੰ ਜਾਂਦਾ, 500 ਹਜ਼ਾਰ ਦਾ ਇਕੱਠ ਲੈ ਕੇ ਜਾਂਦਾ। ਜੇ ਕੋਈ ਵੀ ਚੱਲੂਗਾ ਉਹਦੇ ਨਾਲ ਚੱਲਾਂਗੇ, ਟਿਕਟਾਂ ਦੋ ਲੈ ਲਈ ਚੱਲਾਂਗੇ ਨਾਲ ਤੇਰੇ। ਚੰਗਾ ਜੀ, thank.
ਅੱਛਾ, Last ਆਪਣੇ ਸੰਧੂ ਸਾਹਿਬ, ਤੁਸੀਂ ਇਹ ਦੱਸ ਦਿਓ ਕਿ ਐਕਚੁਅਲੀ ਤੁਸੀਂ ਰੀਜ਼ਨ ਕੀ ਦੇਣਾ ਚਾਹੁੰਦੇ ਪ੍ਰਧਾਨਗੀ ਤੋਂ ਤੁਹਾਡਾ ਕੀ ਪਰਸਨਲ ਹੈ ਜਾਂ
ਨਹੀਂ, ਕੁਛ ਵੀ ਨਹੀਂ ਹੈ ਯਾਰ, ਸਮੇਂ ਦੇ ਹਾਲਾਤਾਂ ਦੇ ਵਿੱਚ ਕੀ ਆ, ਥੋੜ੍ਹਾ ਜਿਹਾ ਕੁਛ ਮੈਨੂੰ ਜਿਹੜੀਆਂ ਕੁਛ ਗੱਲਾਂ ਹੈ ਨਾ ਜਿਹੜੀਆਂ ਨਹੀਂ ਚੰਗੀਆਂ ਲੱਗਦੀਆਂ, ਉਹ ਕੋਈ ਉੱਥੇ ਬੈਠਾ ਗਦਾਰ ਕਹਿੰਦਾ, ਕੋਈ ਉੱਥੇ ਬੈਠਾ ਕਹਿੰਦਾ, ਕੀ ਲੈਣਾ ਯਾਰ ਪ੍ਰਧਾਨ ਕੁਛ
ਤੁਹਾਡੇ ਆਪਸੇ ਯੂਨੀਅਨ ਦੇ ਆਪਣੇ ਬੰਦੇ ਹੈਗੇ ਜਾਂ ਫਿਰ
ਯੂਨੀਅਨ ਦੇ ਬੰਦੇ ਕਹਿ
ਐਵੇਂ
ਆਊਟ ਆਫ
ਰਹੇ ਨੇ ਕਿ
ਯਾਰ।
ਕਿਸਾਨੀ ਕਿ ਕਿਸੇ ਹੋਰ ਦੇ ਕਹੇ ਤੇ ਆਪਣੀ ਇੰਨੀ ਵੱਡੀ ਸੱਟ ਲੱਗੀ ਹੈ ਜੀ?
ਉਹ ਯਾਰ ਕਿਹਦੇ ਕਿਹਦੇ ਹੁੰਦੇ ਆ ਬੰਦੇ, ਕਿਹਦੇ ਹੁੰਦੇ ਜਿਹੜੇ ਕੁਛ ਕਰਦੇ ਹੁੰਦੇ ਆ। ਇੱਕ ਆ ਗਦਾਰ ਇੰਡੀਆ ਦੇ ਵਿੱਚ, ਮੈਂ ਤਾਂ ਹੁਣ ਕਹਿੰਦਾ ਇੰਡੀਆ ਦਾ ਗਦਾਰ ਮੋਟਰ ਕਾਂਗਰਸ ਦਾ, ਜਿਹਨੇ ਸਟ੍ਰਾਈਕ ਵਾਪਸ ਲਈ ਹੈ। ਤੈਨੂੰ ਸਟ੍ਰਾਈਕ ਵਾਪਸ ਲੈਣ ਦਾ ਅਧਿਕਾਰ ਕਹਿੰਦੇ ਦਿੱਤਾ, ਤੂੰ ਕੀਤੀ? ਪੰਜਾਬ ਦੇ ਲੋਕਾਂ ਨੇ ਸਟ੍ਰਾਈਕ ਕੀਤੀ, ਇੰਡੀਆ ਦੇ ਡਰਾਈਵਰਾਂ ਨੇ ਸਟ੍ਰਾਈਕ ਕੀਤੀ। ਤੂੰ ਐਵੇਂ ਰੋਜ਼ ਮਲਕੀਤ ਸਿੰਘ ਬੱਲ 1000 2000 ਕਰੋੜ ਦਾ ਸਕੈਂਡਲ ਉਹਦੇ ਉੱਤੇ। ਯਾਰ ਇੱਦਾਂ ਦੇ ਲੋਕ ਅਗਵਾਈ ਕਰਨਗੇ ਇੰਡੀਆ ਦੀ? ਇੱਦਾਂ ਦੇ ਲੋਕਾਂ ਨਾ ਥੱਲੇ ਹੈਪੀ ਸੰਧੂ ਨੇ ਕੰਮ ਕੀਤਾ। ਠੀਕ ਆ, ਜਿਹੜੀ ਐਸੋਸੀਏਸ਼ਨ ਦਾ ਪ੍ਰਧਾਨ ਬਣੂ ਉਹਨੇ ਕੀ ਕਰਨਾ ਉਹਦਾ ਆ, ਪਰ ਮੈਂ ਨਾਲ ਆ। ਮੈਂ ਤੈਨੂੰ ਵਿਅਕਤੀਗਤ ਤੌਰ 'ਤੇ ਕਹਿੰਦਾ, ਨੰਗੇ ਪੈਰੀਂ ਚੱਲੂੰਗਾ ਟਰੱਕ ਆਪਰੇਟਰਾਂ ਦੀ ਲੜਾਈ ਲੜਨ ਲਈ, ਜਿਹੜਾ ਵੀ ਲੜੂਗਾ ਉਹਦੇ ਨਾਲ ਚੱਲੂ। ਬਿਲਕੁਲ ਕਹਿੰਦਾ ਸਰਕਾਰ, ਪੰਜਾਬ ਸਰਕਾਰ ਨੂੰ ਕਹਿੰਦਾ, ਜੇ ਤੁਸੀਂ ਚੰਗਾ ਕਰੋਗੇ ਤੁਹਾਡੀ ਜੈ ਜੈਕਾਰ ਕਰਵਾਵਾਂਗੇ, ਮਾੜਾ ਕਰੋਗੇ ਤੁਹਾਡਾ ਵਿਰੋਧ ਕਰਾਂਗੇ। ਹੋਰ ਤਾਂ ਮੇਰਾ ਮਨਸ਼ਾ ਹੀ
ਨਹੀਂ ਸਰ, ਜੇਕਰ
ਮਤਲਬ ਆਪਣੇ ਬੰਦੇ ਦਾ ਸਾਥ ਨਾ ਦੇਣਾ ਤੇ ਤੁਹਾਡੀ ਮਤਲਬ ਕਿ ਬਿਨਾਂ ਮਤਲਬ ਜਿਹੜੀ ਬਦਖੋਈ ਕਰਨਾ, ਉਸ ਚੀਜ਼ ਨੂੰ ਵਜ੍ਹਾ ਮੰਨ ਸਕਦੇ ਹੋ?
ਥੋੜ੍ਹਾ ਬਹੁਤਾ। Thank you.
ਠੀਕ ਹੈ।
ਠੀਕ ਹੈ ਜੀ।